SDP news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ mintu kalsi. ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਵੇਰਕਾ। ਇੱਥੇ ਸਾਡੇ ਨਾਲ ਮੌਜੂਦ ਨੇ verka milk plant ਦੇ ਆਊਟਸੋਰਸ ਮੁਲਾਜ਼ਮ, ਜਿਨ੍ਹਾਂ ਵੱਲੋਂ ਇੱਕ ਸੰਘਰਸ਼ ਦਾ ਐਲਾਨ ਕੀਤਾ ਗਿਆ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਉਹ ਸੰਘਰਸ਼ ਕਿਹੜਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਵੀਰੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਜ਼ਿਲ੍ਹਾ ਪ੍ਰਧਾਨ ਆਊਟਸੋਰਸ ਮੁਲਾਜ਼ਮ verka milk plant.
Sukhwinder Singh ji, ਤੁਸੀਂ ਇੱਕ ਸੰਘਰਸ਼ ਦਾ ਐਲਾਨ ਕੀਤਾ ਆ। ਪਿੱਛੇ ਤੁਸੀਂ ਕਾਫੀ ਸੰਘਰਸ਼ ਕਰਦੇ ਹੋ, ਜੇ ਧਰਨੇ ਧਰਨਾ ਕਹਿ ਸਕਦੇ ਹਾਂ। ਤੁਸੀਂ ਇੱਕ ਮੰਗ ਪੱਤਰ ਲੈ ਕੇ ਉੱਠ ਜਾਂਦੇ ਜੇ, ਮਤਲਬ ਤੁਹਾਡੇ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ। ਹੁਣ ਤੁਸੀਂ ਫੇਰ ਇੱਕ ਸੰਘਰਸ਼ ਦਾ ਐਲਾਨ ਕੀਤਾ ਹੈ, ਤੁਹਾਨੂੰ ਕੀ ਪ੍ਰੂਫ ਆ ਕਿ ਤੁਸੀਂ ਇਸ ਵਾਰ ਕਾਮਯਾਬ ਹੋ ਕੇ ਉੱਠੋਗੇ?
ਵੇਖੋ ਵੀਰ ਜੀ, ਇਹ ਜਿਹੜੇ ਧਰਨੇ ਪ੍ਰਦਰਸ਼ਨ ਆ, ਇੱਕ ਬੰਦੇ ਨੂੰ, ਇੱਕ ਯੋਧੇ ਨੂੰ ਜਿਹੜਾ ਵਾ ਜੀਂਦੇ ਰਹਿਣ ਦਾ ਜਿਹੜਾ ਵਾ ਇੱਕ ਜਰੀਆ ਦੱਸਦੇ ਆ ਵੀ ਤੁਸੀਂ ਜੀਂਦੇ ਹੋ। ਕਿਉਂਕਿ ਸਾਡੇ ਆਪਾਂ ਪਿਛਲੇ ਸਮੇਂ ਦੇ ਵਿੱਚ ਲਾ ਲਓ, ਅਸੀਂ ਤੇ ਚਲੋ ਮੁਲਾਜ਼ਮ ਇਸ ਤਰ੍ਹਾਂ, ਸਾਡੇ ਵੱਡੇ ਜਿਹੜੇ ਗੁਰੂ ਮਹਾਰਾਜ ਜਿਹੜੇ ਸੰਘਰਸ਼ ਲੜਦੇ ਰਹੇ ਆ, ਉਹ ਹੱਕਾਂ ਦੇ ਲਈ, ਮਜ਼ਲੂਮਾਂ ਦੇ ਲਈ ਜਿਹੜਾ ਸੰਘਰਸ਼ ਲੜਦੇ ਰਹੇ ਆ, ਉਹ ਤਾਂ ਹੀ ਲੜਦੇ ਰਹੇ ਆ ਵੀ ਜੇ ਕੋਈ ਉਹ ਜਿੱਤਾਂ ਹਾਸਲ ਕੀਤੀਆਂ ਉਹਨਾਂ ਨੇ। ਲੇਕਿਨ ਅਸੀਂ ਜਿਹੜਾ ਸੰਘਰਸ਼ ਲੜਦੇ ਆ ਰਹੇ ਹਾਂ ਆਪਣੇ ਰੁਜ਼ਗਾਰ ਨੂੰ ਲੈ ਕੇ, ਆਪਣੀ ਜਿਹੜੀ ਆਊਟਸੋਰਸ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕਰਾਉਣ ਦੇ ਸੰਬੰਧ ਵਿੱਚ, ਉਹ ਸੰਘਰਸ਼ ਇੱਦਾਂ ਹੀ ਲੜਨੇ ਪੈਣੇ ਆ ਸਾਨੂੰ ਜੇ ਸਾਨੂੰ ਜਿੱਤਾਂ ਪ੍ਰਾਪਤ ਕਰਨੀਆਂ। ਅਤੇ ਸੰਘਰਸ਼ ਅਸੀਂ ਲੰਮੇ ਸਮੇਂ ਤੋਂ ਲੜਦੇ ਆ ਰਹੇ ਹਾਂ। ਪਿਛਲੇ 2-3 ਸਾਲ ਤੋਂ ਜਿਹੜਾ ਵਾ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਨਾਲ ਜਿਹੜਾ ਜੁੜੇ ਸਾਂ, ਅਤੇ ਉਹਨਾਂ ਤੋਂ ਹੀ ਜਿਹੜਾ ਵਾ ਸਾਨੂੰ ਜਿਹੜਾ ਸੰਘਰਸ਼ ਲੜਨ ਦਾ ਜਿਹੜਾ ਰਾਹ ਜਿਹੜਾ ਅਸੀਂ ਉਦੋਂ ਹੀ ਅਪਣਾਇਆ, ਅਤੇ ਹੁਣ ਤੱਕ ਅਸੀਂ ਕਾਫੀ ਸੰਘਰਸ਼ ਲੜੇ ਆ। ਲੇਕਿਨ ਸਰਕਾਰਾਂ ਜਿਹੜੀਆਂ ਆਉਂਦੀਆਂ ਵਾ, ਲਾਰੇ 'ਤੇ ਲਾਰਾ ਲਾਉਂਦੀਆਂ, ਲੇਕਿਨ ਸਾਨੂੰ ਜਿਹੜਾ ਇਹ ਜਿਹੜਾ ਨਹੀਂ ਜਿਹੜਾ ਹਟਣਾ ਚਾਹੀਦਾ ਸਰਕਾਰ ਦੇ ਖਿਲਾਫ, ਜਿਹੜਾ ਇੱਦਾਂ ਹੀ ਲੜਦੇ ਰਹਿਣਾ ਚਾਹੀਦਾ ਵਾ। ਲੜਾਂਗੇ ਤਾਂ ਕੁਝ ਨਾ ਕੁਝ ਹਾਸਲ ਕਰਾਂਗੇ। ਹੁਣ ਜਿਹੜਾ ਸਾਡਾ ਪ੍ਰੋਗਰਾਮ ਰੱਖਿਆ ਗਿਆ ਵਾ, ਪਹਿਲਾਂ 27 ਤਰੀਕ ਦਾ ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜਿਹੜਾ ਵਾ ਖੰਨੇ ਵਿਖੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਜਦੋਂ ਸਾਡੇ ਨੁਮਾਇੰਦਿਆਂ ਨੂੰ ਪਤਾ ਲੱਗਾ ਕਿ ਜਿਹੜਾ ਬਜਟ ਸੈਸ਼ਨ ਜਿਹੜਾ ਪੰਜਾਬ ਸਰਕਾਰ ਸੱਦ ਰਹੀ ਹੈ 1 ਤਰੀਕ ਨੂੰ ਮੋਹਾਲੀ ਵਿਖੇ, ਉਹਦੇ ਜਿਹੜੇ ਸਬੰਧ ਦੇ ਵਿੱਚ ਜਿਹੜਾ ਬਾਅਦ 'ਚੋਂ ਉਹਨਾਂ ਨੇ ਕੋਲ ਜਿਹੜੀ ਆ ਮੋਹਾਲੀ ਵਿਖੇ ਦਿੱਤੀ ਗਈ ਆ ਵੀ 1 ਤਰੀਕ ਨੂੰ ਜਿਹੜਾ ਵਾ ਮੋਹਾਲੀ ਵਿਖੇ ਸਾਰੀ ਜਿਹੜੇ ਆ ਜਥੇਬੰਦੀਆਂ ਕੂਚ ਕਰਨਗੀਆਂ ਅਤੇ ਜਿਹੜੇ ਆਪਣਾ ਧਰਨਾ ਪ੍ਰਦਰਸ਼ਨ ਕਰਨਗੀਆਂ ਅਤੇ ਪੰਜਾਬ ਸਰਕਾਰ ਦੇ ਜਿਹੜੇ ਵੀ ਆ ਕੰਨ, ਬੋਲੀ ਸਰਕਾਰ ਦੇ ਜਿਹੜੇ ਕੰਨ ਖੋਲ੍ਹਣ ਦੀ ਕੋਸ਼ਿਸ਼ ਕਰਨਗੀਆਂ ਵੀ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਆ ਕੱਚੇ ਮੁਲਾਜ਼ਮਾਂ ਨੂੰ ਲਾਰੇ ਲਾਉਂਦੀ ਆ ਰਹੀਆਂ ਸਰਕਾਰਾਂ, ਇਹਨਾਂ ਦਾ ਕੋਈ ਨਾ ਕੋਈ ਜਿਹੜਾ ਹੱਲ ਜਿਹੜਾ ਵਾ ਕੱਢ ਸਕਣ ਜੀ।
ਤੁਸੀਂ ਦੱਸਿਆ ਕਿ ਤੁਸੀਂ ਮੋਹਾਲੀ ਜਾ ਰਹੇ ਸੀ, ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਜੇ ਆਪਣੀ ਹੱਕੀ ਜਾਇਜ਼ ਮੰਗਾਂ ਨੂੰ ਲੈ ਕੇ। ਤੁਸੀਂ ਉੱਥੇ ਅਣਮਿੱਥੇ ਸਮੇਂ ਲਈ ਬੈਠੋਗੇ ਕਿ ਜਾਂ ਤੁਹਾਡਾ ਕੁਝ ਸਮੇਂ ਲਈ ਉੱਥੇ ਬੈਠੋਗੇ?
ਦੇਖੋ ਜੀ, ਪਹਿਲਾਂ ਤਾਂ ਆਪਾਂ ਜਿਹੜਾ ਮਿੱਥਿਆ 24 ਘੰਟਿਆਂ ਦਾ ਜਿਹੜਾ ਵਾ ਟਾਈਮ ਮਿੱਥਿਆ ਗਿਆ ਇਸ ਧਰਨੇ ਦਾ, ਲੇਕਿਨ ਇਹ ਮੌਕੇ ਦੇ ਉੱਤੇ ਜਿਹੜੀ ਸਾਡੀ ਕਮੇਟੀ ਬਹੇਗੀ, ਉੱਥੇ ਜਥੇਬੰਦੀਆਂ ਦੇ ਨੁਮਾਇੰਦੇ ਬਹਿਣਗੇ, ਜਿਹੜਾ ਡਿਸਾਈਡ ਜਿਹੜਾ ਵਾ ਮੌਕੇ 'ਤੇ ਹੋਊਗਾ, ਲੰਮੇ ਸਮੇਂ ਵਾਸਤੇ ਜਾ ਸਕਦਾ ਜਾਂ ਜਿਸ ਸਰਕਾਰ ਸਾਡੀਆਂ ਮੰਗਾਂ ਜੇ ਪਹਿਲਾਂ ਮੰਨ ਲੈਂਦੀ ਆ ਤਾਂ ਜਿਹੜਾ ਵਾ ਇੱਕ ਦਿਨ ਦੇ ਵਿੱਚ ਵੀ ਜਿਹੜਾ ਇਹ ਖਤਮ ਹੋ ਸਕਦਾ।
ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਤੁਸੀਂ ਲੈ ਕੇ ਕਿ ਹਰ ਵਾਰੀ ਤੁਹਾਨੂੰ ਸੰਘਰਸ਼ ਕਰਨਾ ਪੈਂਦਾ, ਪਰ ਤੁਸੀਂ ਹਰ ਵਾਰੀ ਤੁਸੀਂ ਨਿਰਾਸ਼ ਹੁੰਦੇ ਜੇ, ਪਰ ਤੁਹਾਡੀ ਜਿਹੜੀ will power ਆ, ਤੁਸੀਂ ਕਹਿੰਦੇ ਕਿ ਤੁਹਾਨੂੰ ਦੱਸਿਆ ਕਿ ਸਾਡੇ ਜਿਹੜੇ ਵੱਡੇ ਵਡੇਰੇ ਨੇ ਉਹ ਵੀ ਸੰਘਰਸ਼ ਕਰਦੇ ਨੇ, ਸੰਘਰਸ਼ ਦੇ ਰਾਹ ਤੇ ਤੁਰ ਕੇ ਉਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਤੁਹਾਨੂੰ ਹੁਣ ਤੱਕ ਇਸ ਸੰਘਰਸ਼ ਨੇ ਦਿੱਤਾ ਕੀ ਹੈ?
ਵੇਖੋ ਜੀ, ਕਾਫੀ ਕੁਛ ਜਿਹੜਾ ਵਾ ਜੇ ਆਪਾਂ ਸੰਘਰਸ਼ ਲੜਦੇ ਹਾਂ ਅਤੇ ਸਾਡੇ ਵਰਕਰ ਸਾਥੀ ਜਿਹੜੇ ਸਾਡੇ ਨਾਲ ਕੰਮ ਕਰਦੇ ਆ ਲੰਬੇ ਸਮੇਂ ਤੋਂ, 12-12, 15-15 ਸਾਲ ਤੋਂ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਵਾ ਵੀ ਜਦੋਂ ਆਪਾਂ ਸੰਘਰਸ਼ ਨਹੀਂ ਲੜਦੇ ਸੀ ਉਦੋਂ ਸਾਡੇ ਨਾਲ ਕੀ ਵਤੀਰਾ ਹੁੰਦਾ ਰਿਹਾ, ਜੇ ਅੱਜ ਆਪਾਂ ਸੰਘਰਸ਼ ਲੜਦੇ ਹਾਂ ਤਾਂ ਸਾਡੇ ਨਾਲ ਕੀ ਵਤੀਰਾ ਹੁੰਦਾ ਵਾ। ਕਾਫੀ ਜਿਹੜਾ ਵਾ ਅਫਸਰਾਂ ਦੇ ਜਿਹੜਾ ਵਾ ਲਿਹਾਜ਼ੇ ਦੇ ਵਿੱਚ, ਅਫਸਰਾਂ ਦੀ ਬੋਲਚਾਲ ਦੇ ਵਿੱਚ, ਕਿਉਂਕਿ ਜਿਹੜਾ ਪਹਿਲਾਂ ਹੁੰਦਾ ਸੀ, ਪਹਿਲਾਂ ਵਰਕਰ ਸਾਥੀ ਸਵੇਰੇ ਡਿਊਟੀ 'ਤੇ ਆਉਂਦਾ ਸੀ, ਸ਼ਾਮ ਨੂੰ ਘਰ ਜਾਂਦਾ ਸੀ। ਉਹ ਨਹੀਂ ਪਤਾ ਵੀ ਅਗਲੇ ਦਿਨ ਉਹਨੇ ਡਿਊਟੀ 'ਤੇ ਆਉਣਾ ਆ ਜਾਂ ਨਹੀਂ ਆਉਣਾ। ਜਿਹਨੂੰ ਮਰਜ਼ੀ, ਜਿਹਦਾ ਮਰਜ਼ੀ ਗੇਟ ਬੰਦ ਕਰਤਾ, ਜਿਹਨੂੰ ਮਰਜ਼ੀ ਫੜ ਕੇ ਕਹਿ ਤਾ ਭਾਈ ਤੂੰ ਸਵੇਰ ਤੋਂ ਕੰਮ ਲੱਭ ਲਾ। ਇਹ ਚੀਜ਼ਾਂ ਦਾ ਜਿਹੜਾ ਫਰਕ ਪਿਆ ਵਾ। ਤਨਖਾਹਾਂ ਦੇ ਵਿੱਚ ਕਈ ਮੁਲਾਜ਼ਮ ਜਿਹੜੇ ਆ ਅੰਦਰ ਐਕਟੀਵਿਟੀ ਆਊਟਸੋਰਸ ਕੰਮ ਕਰਦੇ ਆ, ਪਹਿਲਾਂ ਉਹਨਾਂ ਨੂੰ ਸੈਲਰੀਆਂ 6000, 5000 ਰੁਪਈਆ ਸੈਲਰੀ ਮਿਲਦੀ ਹੁੰਦੀ ਸੀ, ਕੋਈ ਉਹਨਾਂ ਦਾ ਕੋਈ ਹੈ ਵਾਲੀ ਵਾਰਸ ਨਹੀਂ ਹੈਗਾ ਸੀ। ਜੇ ਅਸੀਂ ਅੱਜ ਆਪਣੀ ਜਥੇਬੰਦੀ ਬਣਾਈ ਆ, ਉਹਦੇ ਨਾਲ ਜਿਹੜਾ ਵਾ ਉਹਨਾਂ ਨੂੰ ਜਿਹੜਾ DC rate ਮਿਲਣ ਡਿਆ ਪਿਆ, ਉਹਨਾਂ ਦਾ ਘਰ ਦਾ ਜਿਹੜਾ ਰੋਟੀ ਪਾਣੀ ਦਾ ਜਿਹੜਾ ਬਿਲਕੁਲ ਹੀ ਠੱਪ ਹੋਇਆ ਸੀ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਸਾਹ ਸੌਖਾ ਹੋਣ ਲੱਗਾ। ਸੰਘਰਸ਼ ਦੇ ਨਾਲ ਹੀ ਜੀ ਬਹੁਤ ਕੁਝ, ਜੇ ਆਪਾਂ ਕਹੀਏ ਵੀ ਸੰਘਰਸ਼ ਨਾਲ ਕੁਝ ਨਹੀਂ ਹਾਸਲ ਹੁੰਦਾ, ਸੰਘਰਸ਼ਾਂ ਦੇ ਨਾਲ ਹੀ ਅੱਜ ਤੱਕ ਜਿਹੜਾ ਵਾ ਹਾਸਲ ਹੁੰਦਾ ਆਇਆ ਵਾ ਅਤੇ ਅਗਾਂਹ ਵੀ ਤਾਂ ਹੀ ਹਾਸਲ ਹੋਊਗਾ ਜੇ ਆਪਾਂ ਸੰਘਰਸ਼ ਲੜਦੇ ਰਵਾਂਗੇ। ਅਤੇ ਅਸੀਂ ਤਾਂ ਇਹੋ ਹੀ ਧਾਰ ਕੇ ਚੱਲੇ ਹਾਂ ਵੀ ਜਿੰਨਾ ਚਿਰ ਆਪਣੇ ਸਾਥੀਆਂ ਦਾ, ਆਪਣੇ ਵਰਕਰ ਸਾਥੀਆਂ ਦਾ, ਆਪਾਂ ਜਿੱਦਾਂ ਵੀ ਸਾਡੀਆਂ ਜਾਇਜ਼ ਮੰਗਾਂ ਵਾ ਜਿਹੜੀਆਂ ਲੰਬੇ ਸਮੇਂ ਤੋਂ ਆਪਾਂ ਇਸ ਵੇਰਕਾ ਪਲਾਂਟ ਨੂੰ ਜਿਹੜਾ ਵਾ ਅਸੀਂ ਉਹ ਟਾਈਮ ਦੇ ਇਸ ਨਾਲ ਜੁੜੇ ਹਾਂ ਜਦੋਂ ਇਹ ਜਿਹੜਾ ਵਾ ਬੰਦ ਹੋਣ ਦੀ ਉਹਦੇ ਉੱਤੇ ਸੀਗਾ ਵੀ ਇਹਨੂੰ ਤਾਲਾ ਲੱਗਣ ਦੀ ਜਿਹੜੀ ਨੌਬਤ ਆ ਚੁੱਕੀ ਸੀ। ਪਰ ਜੇ ਅੱਜ ਇਹ ਬੁਲੰਦੀਆਂ ਛੂਹ ਰਿਹਾ ਪੂਰੇ ਪੰਜਾਬ ਦੇ ਵਿੱਚੋਂ, ਜੇ ਨੰਬਰ 1 'ਤੇ ਪਲਾਂਟ ਸਾਡਾ ਜਾ ਰਿਹਾ ਵਾ ਵੀ ਪੂਰੇ ਪੰਜਾਬ ਦੇ ਵਿੱਚੋਂ ਵੀ ਪ੍ਰੋਫਿਟ ਦੇ ਵਿੱਚ ਜਾ ਰਿਹਾ, ਅਤੇ ਅਸੀਂ ਵੀ ਕਹਿੰਦੇ ਹਾਂ ਜੇ ਪੰਜਾਬ ਦੇ ਵਿੱਚੋਂ ਪ੍ਰੋਫਿਟ 'ਚ ਜਾ ਰਿਹਾ ਵਾ ਅਤੇ ਸਾਡੇ ਵਰਕਰਾਂ ਨੂੰ ਵੀ ਜਿਹੜਾ ਬਣਦਾ ਹੱਕ ਜਿਹੜਾ ਮਿਲਣਾ ਚਾਹੀਦਾ। ਇਹ ਮਿਹਨਤ ਦੇ ਵਿੱਚ ਇਹਨਾਂ ਦਾ ਵੀ ਓਨਾ ਹੀ ਸਾਥ ਆ ਜਿੰਨਾ ਕਿ ਅਫਸਰਾਂ ਦਾ ਵਾ। ਇਹਨਾਂ ਨੇ ਵੀ ਆਪਣੀ ਜਾਨ ਦੇ ਨਾਲ, ਮਿਹਨਤ ਦੇ ਨਾਲ ਇਹ ਮਹਿਕਮੇ ਨੂੰ ਜਿਹੜਾ ਵਾ ਉੱਪਰ ਚੁੱਕਣ ਵਾਸਤੇ ਜਿਹੜੀ ਆ ਬਹੁਤ ਜੱਦੋ ਜਹਿਦ ਕੀਤੀ ਆ ਅਤੇ ਅੱਜ ਜਿਹੜਾ ਇਹ ਸਫਲਤਾ ਦੇ ਜਿਹੜਾ ਵਾ ਮੁਕਾਮ 'ਤੇ ਪਹੁੰਚਿਆ ਵਾ। ਸਾਡੀਆਂ ਮੰਗਾਂ ਇਹੋ ਆ ਵੀ ਜੇ ਸਾਡਾ ਬਣਦਾ ਹੱਕ ਜਿਹੜਾ ਵਾ, ਬਣਦੀ ਉਜਰਤਾ ਜਿਹੜੀ ਆ ਦਿੱਤੀ ਜਾਵੇ, ਜਿਹੜੇ ਨਾਲ ਜਿਹੜਾ ਵਾ ਘਰ ਦਾ ਜਿਹੜਾ ਵਾ ਸਰਕਲ, ਜਿਹੜਾ ਘਰ ਦਾ ਗੁਜ਼ਾਰਾ ਸੁਖਾਵਾਂ ਹੋ ਸਕੇ।
ਤੁਹਾਡੇ ਇਸ ਸੰਘਰਸ਼ ਦੇ ਵਿੱਚ ਆਊਟਸੋਰਸ ਮੁਲਾਜ਼ਮ ਹਿੱਸਾ ਲੈ ਰਹੇ ਨੇ, ਪੂਰੇ ਪੰਜਾਬ ਵਿੱਚੋਂ ਕਿਹੜੇ ਕਿਹੜੇ ਜਥੇਬੰਦੀਆਂ ਜਿਹੜੀਆਂ ਕਿ ਤੁਹਾਡੇ ਨਾਲ ਬਹਿ ਰਹੀਆਂ ਨੇ?
ਦੇਖੋ ਜੀ, ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ 10 ਜਥੇਬੰਦੀਆਂ ਲੜ ਰਹੀਆਂ। ਜਲ ਸਪਲਾਈ ਹੋ ਗਿਆ, ਜੋ ਉਹਦੇ ਵਿੱਚ CHP ਕਾਮੇ ਹੋ ਗਏ, ਥਰਮਲ ਪਲਾਂਟ ਹੋ ਗਏ, ਹੈਲਥ ਡਿਪਾਰਟਮੈਂਟ ਹੋ ਗਿਆ, ਐਜੂਕੇਸ਼ਨ ਡਿਪਾਰਟਮੈਂਟ ਹੋ ਗਿਆ, ਵੱਖ-ਵੱਖ 10 ਜਥੇਬੰਦੀਆਂ ਲੜ ਰਹੀਆਂ ਇਸ ਬੈਨਰ ਦੇ ਹੇਠ, ਕਿਉਂਕਿ ਉਹ ਵੀ ਕਾਫੀ ਲੰਬੇ ਸਮੇਂ ਤੋਂ ਆਪਣਾ ਜਿਹੜਾ ਵਾ ਆਪਣੇ ਰੁਜ਼ਗਾਰ ਨੂੰ ਲੈ ਕੇ, ਕੱਚੇ ਰੁਜ਼ਗਾਰ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਆ। ਅਤੇ ਇਸ ਕਰਕੇ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਵਾ, ਤੁਸੀਂ ਜਦੋਂ ਸੱਤਾ 'ਚ ਆਉਣਾ ਸੀ ਉਹ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਵਾਅਦੇ ਜ਼ਰੂਰ ਕੀਤੇ ਸਾਡੇ ਨਾਲ ਵੀ ਜਿਹੜਾ ਵੀ ਆ ਜਦੋਂ ਸਾਡੀ ਸਰਕਾਰ ਬਣੂਗੀ ਤੇ ਸਾਡਾ ਜਿਹੜਾ ਵਾ ਹਰਾ ਪੈਨ ਜਿਹੜਾ ਇਹ ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚੱਲੂਗਾ। ਲੇਕਿਨ 2-2.5 ਸਾਲ ਹੋ ਗਏ ਆ, ਅਜੇ ਤੱਕ ਜਿਹੜਾ ਵਾ ਪੈਨ ਦਾ ਪਤਾ ਨਹੀਂ ਲੱਗਾ ਵੀ ਇਹਦੇ ਕੋਲ ਹੈਗਾ ਵਾ ਭਗਵੰਤ ਮਾਨ ਕੋਲ ਕਿ ਨਹੀਂ ਹੈਗਾ। ਇਹ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਬਹਿ ਚੁੱਕਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਪ੍ਰਾਈਵੇਟੇਸ਼ਨ ਕਰਨ ਦੀ ਇਹਨੇ ਜਿਹੜੀ ਆ ਆਪਣੇ ਆਪ ਨੂੰ ਜਿਹੜਾ ਉਹਨਾਂ ਦੇ ਹੱਥੀਂ ਚੜ੍ਹਿਆ ਹੋਇਆ ਵਾ ਤੇ ਜਿਹੜਾ ਇਹ ਬਹੁਤ ਨੁਕਸਾਨਦਾਇਕ ਆ ਪੰਜਾਬ ਲਈ।
ਤੁਹਾਡੀਆਂ ਮੇਰਾ ਆਖਰੀ ਸਵਾਲ ਆ ਕਿ ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ 1 ਤਰੀਕ ਨੂੰ ਮੋਹਾਲੀ ਜਾ ਰਹੇ ਹੋ?
ਸਾਡੀਆਂ ਮੁੱਖ ਮੰਗਾਂ ਇਹੋ ਆ, ਜਿਹੜੇ ਮੁਲਾਜ਼ਮ ਲੰਮੇ ਸਮੇਂ ਤੋਂ ਜਾਂ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ ਆਊਟਸੋਰਸ ਮੁਲਾਜ਼ਮ, ਇਹਨਾਂ ਨੂੰ ਜਿਹੜਾ ਠੇਕੇਦਾਰੀ ਸਿਸਟਮ ਬੰਦ ਕਰਕੇ ਜਿਹੜਾ ਮਹਿਕਮੇ 'ਚ ਸ਼ਾਮਲ ਕੀਤਾ ਜਾਵੇ। ਕਿਉਂਕਿ ਮਹਿਕਮੇ 'ਚ ਸ਼ਾਮਲ ਹੋਵਾਂਗੇ ਤੇ ਫੇਰ ਹੀ ਜਿਹੜਾ ਵਾ ਸਹੀ ਰੁਜ਼ਗਾਰ ਆਪਣਾ ਪੱਕਾ ਕਰਾ ਸਕਦੇ ਆ। ਇਹੋ ਹੀ ਸਾਡੀ ਮੁੱਖ ਮੰਗ ਸਾਡੀ ਇਹੋ ਹੀ ਆ ਵੀ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਤੇ ਸਾਨੂੰ ਜਿਹੜਾ ਵਾ ਮਹਿਕਮੇ ਦੇ ਵਿੱਚ ਸ਼ਾਮਲ ਕਰਕੇ ਜਿਹੜਾ ਵਾ ਪੱਕਾ ਕੀਤਾ ਜਾਵੇ।
ਇੱਕੋ ਹੀ ਮੰਗ ਹੈ ਇਹਨਾਂ ਦੀ ਕਿ ਸਾਨੂੰ ਮਹਿਕਮੇ ਦੇ ਵਿੱਚ ਸ਼ਾਮਲ ਕਰਕੇ ਰੈਗੂਲਰ ਕੀਤਾ ਜਾਵੇ, ਜਿਹਦੇ ਨਾਲ ਸਾਡੇ ਘਰ ਦੇ ਗੁਜ਼ਾਰੇ ਛੇਤੀ ਹੋਣ। ਜਾਇਜ਼ ਮੰਗਾਂ ਨੇ। ਉਮੀਦ ਕਰਦੇ ਹਾਂ ਕਿ ਇਹ 1 ਤਰੀਕ ਨੂੰ ਜਾ ਰਹੇ ਨੇ, ਆਪਣਾ ਸੰਘਰਸ਼ ਕਰਨ ਜਾ ਰਹੇ ਨੇ, ਕਿ ਇਹਨਾਂ ਦੇ ਸੰਘਰਸ਼ ਨੂੰ ਬੂਰ ਪਵੇ। mintu kalsi ਦੇ ਨਾਲ ਪ੍ਰਭਜੋਤ ਸਿੰਘ, SDP TV news.